ਦੋਸਤੋ, ਵੀਡੀਓ ਬਣਾ ਕੇ ਪਾ ਕੇ ਦਿਖਾਉਣ ਦਾ ਸਿਰਫ ਮਕਸਦ ਇਹ ਹੈ, ਤੁਸੀਂ ਦੇਖ ਸਕਦੇ ਹੋ ਕਿ ਬੰਦ ਔਰ ਛੋਲੇ ਜੋ ਕਿ ਸਾਹਮਣੇ ਛੋਟੀ ਜਿਹੀ ਕਾਰਟ ਲਗਾ ਕੇ ਇੱਕ ਬੰਦਾ ਵੇਚ ਰਿਹਾ ਹੈ ਔਰ ਮੇਰੇ ਦੇਖਦੇ ਦੇਖਦੇ ਅਪਰੋਕਸੀਮੇਟਲੀ ਇਹਦੇ ਕੋਲ ਘੱਟੋ ਘੱਟ ਨਹੀਂ ਤਾਂ ਵੀਹ ਤੋਂ ਪੱਚੀ ਜਣੇ ਜੋ ਕਿ ਬੰਦ ਛੋਲੇ ਅਪਰੋਕਸੀਮੇਟਲੀ ਖਾ ਕੇ ਜਾ ਚੁੱਕੇ ਨੇ। ਔਰ ਆਸ-ਪਾਸ ਦੇਖ ਸਕਦੇ ਹੋ ਕਰਾਊਡਫੁਲ ਬਾਜ਼ਾਰ ਹੋਇਆ ਪਿਆ ਹੈ। ਔਰ ਬਹੁਤ ਹੀ ਅਫਸੋਸ ਵਾਲੀ ਗੱਲ ਹੈ ਕਿ ਆਪਣੇ ਪੰਜਾਬ ਦੇ ਪਿੰਡਾਂ 'ਚ ਗਰੀਬ ਲੋਕ ਵਸਦੇ ਨੇ ਯਾਰ, ਉਹ ਕਿਉਂ ਨਹੀਂ ਸ਼ਹਿਰਾਂ 'ਚ ਜਾ ਕੇ ਇਹੋ ਜਿਹੇ ਛੋਟੇ ਕੰਮਾਂ ਨੂੰ ਹੱਥ ਪਾਉਂਦੇ ਜੋ ਕਿ ਵਧੀਆ ਕਮਾਈ ਦਿੰਦੇ ਨੇ। ਹਜੇ ਕਿ ਦੇਖਿਆ ਗਿਆ ਏ ਕਿ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਿਹੜੇ ਕਿ ਗਰੀਬ ਪੰਜਾਬੀ ਨੇ, ਅਵੇਅਰਨੈਸ ਦੀ ਕਮੀ ਹੈ ਜਾਂ ਖੁਦ ਦਿਮਾਗੋਂ ਇੰਨੇ ਭੋਲੇ ਆਪਣੇ ਲੋਕ ਨੇ ਕਿ ਸਮਝ ਨਹੀਂ ਆਉਂਦੀ, ਜੋਮੈਟੋ ਸਵਿਗੀ ਵਰਗੀਆਂ ਕੰਪਨੀਆਂ ਦੇ ਵਿੱਚ ਜਾਂ ਨੌਕਰੀਆਂ ਕਰ ਲੈਣਗੇ ਜਿੱਥੋਂ ਕਿ ਬਾਰਾਂ ਪੰਦਰਾਂ ਹਜ਼ਾਰ ਤੋਂ ਵੱਧ ਉਹ ਨਹੀਂ ਕਮਾ ਪਾਉਂਦੇ। ਪਰ ਸ਼ਰਮ ਚਾਹੀਦੀ ਹੈ ਜਾਂ ਸਾਨੂੰ ਅਕਲ ਚਾਹੀਦੀ ਕਿ ਛੋਟੇ ਰੁਜ਼ਗਾਰ ਜਿਹੜੇ ਕਿ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੂਹਰੇ ਗੰਨੇ ਦੀ ਰੇਹੜੀ ਲੱਗੀ ਹੈ ਔਰ ਗੰਨੇ ਦੀ ਰੇਹੜੀ ਤੋਂ ਤੁਸੀਂ ਯਕੀਨ ਕਰੋਗੇ ਕਿ ਡੇਢ ਤੋਂ ਦੋ ਲੱਖ ਰੁਪਏ ਮਹੀਨੇ ਦਾ ਜੋ ਕਿ ਕਮਾਇਆ ਜਾਂਦਾ ਏ ਸੀਜ਼ਨ ਦੇ ਵਿੱਚ। ਔਰ ਇਹ ਜਿਹੜੀਆਂ ਰੇਹੜੀਆਂ ਜਿਹੜੀ ਬੰਦ ਔਰ ਛੋਲੇ ਵੇਚ ਰਿਹਾ ਏ, ਮੇਰੇ ਸਾਹਮਣੇ ਪੰਦਰਾਂ ਤੋਂ ਵੀਹ ਜਣੇ ਤੋਂ ਖਾ ਕੇ ਜਾ ਚੁੱਕੇ ਨੇ। ਔਰ ਵੀਹ ਰੁਪਏ ਪ੍ਰਤੀ ਬਰਗਰ ਦਾ ਜਿਹੜਾ ਕਿ ਛੋਲਿਆਂ ਦਾ ਬਰਗਰ ਹੁੰਦਾ, ਇਹਦਾ ਰੇਟ ਹੁੰਦਾ ਏ। ਔਰ ਵੀਹ ਰੁਪਏ ਦੇ ਹਿਸਾਬ ਨਾਲ ਵੀਹ ਜਣੇ ਵੀ ਅਗਰ ਲਗਾਓ ਤਾਂ ਚਾਰ ਸੌ ਰੁਪਇਆ ਅਪਰੋਕਸੀਮੇਟਲੀ ਪੰਦਰਾਂ ਮਿੰਟ ਦੇ ਵਿੱਚ ਵਿੱਚ ਇਸ ਬੰਦੇ ਨੇ ਕਮਾ ਲਿਆ ਏ। ਔਰ ਲਾਗਤ ਵਗੈਰਾ ਜੋ ਕੁਛ ਹੁੰਦਾ ਹੈ ਸਾਰਾ ਕੁਛ ਪਾ ਕੇ ਅਪਰੋਕਸੀਮੇਟਲੀ ਤਿੰਨ ਚਾਰ ਹਜ਼ਾਰ ਰੁਪਇਆ ਇਸ ਜਗ੍ਹਾ ਤੋਂ ਹਰੇਕ ਕੋਈ ਕਮਾ ਕੇ ਜਾ ਰਿਹਾ ਹੈ। ਪਰ ਇੱਥੇ ਪੰਜਾਬੀਆਂ ਦੀ ਜੋ ਕਿ ਗਿਣਤੀ ਬਹੁਤ ਹੀ ਘੱਟ ਲੱਗੀ। ਬਹੁਤ ਹੀ ਅਫਸੋਸ ਵਾਲੀ ਗੱਲ ਹੈ ਕਿ ਯਾਰ ਅਸੀਂ ਸ਼ਰਮ ਕਰਕੇ, ਸਿਰਫ ਇੱਕ ਛੋਟੀ ਜਿਹੀ ਸ਼ਰਮ ਕਰਕੇ ਅਸੀਂ ਆਪਣੇ ਬੱਚਿਆਂ ਦੇ ਇਲਾਜ ਜਿਹੜੇ ਕਿ ਸਿਵਲ ਹੋਸਪਿਟਲਾਂ 'ਚ ਕਰਾ ਰਹੇ ਹਾਂ, ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾ ਰਹੇ ਹਾਂ। ਔਰ ਔਰ ਜਿਹੜੇ ਲੋਕੀ ਅੱਠ ਸੌ ਨੌ ਸੌ ਕਿਲੋਮੀਟਰ ਦੂਰੋਂ ਆ ਕੇ ਆਪਣੇ ਪੰਜਾਬ ਦੇ ਵਿੱਚ ਜਿਹੜੇ ਕਿ ਸ਼ਹਿਰਾਂ ਦੇ ਵਿੱਚ ਆ ਕੇ ਰੁਜ਼ਗਾਰ ਕਰ ਰਹੇ ਨੇ, ਵਧੀਆ ਵਧੀਆ ਅੱਡਿਆਂ 'ਤੇ, ਚੌਂਕਾਂ 'ਤੇ, ਬਾਜ਼ਾਰਾਂ 'ਤੇ, ਸਟੇਸ਼ਨਾਂ ਦੇ ਬਾਹਰ, ਜਿਨ੍ਹਾਂ ਦੀਆਂ ਪੁਰਾਣੀਆਂ ਜਗ੍ਹਾਵਾਂ ਮੱਲੀਆਂ ਹੋਈਆਂ ਨੇ, ਅੱਜ ਦੀ ਡੇਟ 'ਚ ਉਹ ਜਗ੍ਹਾਵਾਂ ਛੱਡਣ ਨੂੰ ਤਿਆਰ ਨਹੀਂ ਹਨ। ਪੰਜਾਬੀਆਂ ਨੂੰ ਸ਼ਰਮ ਚਾਹੀਦੀ ਹੈ ਕਿ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਆਪਣਾ ਜੀਵਨ ਪੱਧਰ ਉੱਚਾ ਚੱਕਣ ਵਾਸਤੇ ਛੋਟੇ ਰੁਜ਼ਗਾਰਾਂ ਨੂੰ ਹੱਥ ਪਾਉਣਾ ਹੀ ਪਏਗਾ, ਜੋ ਕਿ ਰੇਹੜੀਆਂ ਫੜੀਆਂ ਲਗਾ ਕੇ ਵਧੀਆ ਤੋਂ ਵਧੀਆ ਚੀਜ਼ਾਂ ਬਣਾ ਕੇ ਸਾਫ਼ ਸਫਾਈ ਦੇ ਤਰੀਕੇ ਦੇ ਨਾਲ ਅਸੀਂ ਖਿਲਾ ਸਕਦੇ ਹਾਂ। ਜਦ ਕਿ ਅਸੀਂ ਹਮੇਸ਼ਾ ਰੌਲਾ ਪਾਉਂਦੇ ਹਾਂ ਕਿ ਬਾਹਰੋਂ ਲੋਕ ਜਿਹੜੇ ਕਿ ਪੰਜਾਬ 'ਚ ਆ ਕੇ ਕੰਮ ਕਰਦੇ ਨੇ ਉਹ ਸਾਫ਼ ਸਫਾਈ ਵੱਲ ਧਿਆਨ ਨਹੀਂ ਦਿੰਦੇ। ਅਸੀਂ ਆਪਣੇ ਲੋਕਾਂ ਨੂੰ ਸਾਫ਼ ਸਫਾਈ ਵਾਲਾ ਸੌਦਾ ਵੀ ਖਿਲਾ ਸਕਦੇ ਹਾਂ, ਨਾਲ ਵਧੀਆ ਰੁਜ਼ਗਾਰ ਵੀ ਕਰ ਸਕਦੇ ਹਾਂ, ਅਗਰ ਅਸੀਂ ਸ਼ਰਮ ਲਾ ਲਾ ਕੇ ਜੋ ਕਿ ਛੋਟੇ ਕੰਮਾਂ ਨੂੰ ਹੱਥ ਪਾਵਾਂਗੇ। ਔਰ ਛੋਟੇ ਕੰਮ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨਾ ਕਰਾਊਡ ਹੈ ਔਰ ਰੋਜ਼ ਦਾ ਜੋ ਕਿ ਤਿੰਨ ਚਾਰ ਹਜ਼ਾਰ ਰੁਪਇਆ ਕਮਾਈ ਹੁੰਦੀ ਹੈ, ਮਹੀਨੇ ਦਾ ਜੋ ਕਿ ਘੱਟੋ ਘੱਟ ਅਗਰ ਲਗਾਈਏ ਤਾਂ ਅੱਸੀ ਨੱਬੇ ਹਜ਼ਾਰ ਰੁਪਇਆ ਇੱਥੋਂ ਦੀ ਮਹੀਨੇ ਦਾ ਚੱਕਿਆ ਜਾਂਦਾ ਹੈ, ਜਿਹੜੇ ਕਿ ਬਾਹਰੋਂ ਆ ਕੇ ਲੋਕ ਕਮਾਉਂਦੇ ਨੇ, ਪੰਜਾਬੀ ਨਹੀਂ।